ਦੇ ਆਗੂਆਂ ਦੀ ਮੀਟਿੰਗ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਮੁੱਖ ਮੰਤਰੀ ਭਗਵੰਤ ਮਾਨ ਨਾਲ ਹੋਈਆਂ, ਜਿਸ ਦੇ ਮੁੱਖ ਮੰਗ ਸੀ ਡੀਏ ਦੇ ਵਿੱਚ ਸੋਲਾਂ ਪਰਸੈਂਟ ਵਾਧਾ ਕਰਨਾ ਤੇ ਪੇ ਕਮਿਸ਼ਨ ਦਾ ਏਰੀਅਰ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕਰਨਾ, ਜੋ ਰਿਟਾਇਰਮੈਂਟ ਸਾਥੀਆਂ ਨੂੰ ਫੈਕਟਰ ਦੋ ਬਟਾ ਉਨਾਹਠ ਦੇਣ ਸੰਬੰਧੀ ਤੇ ਕੱਚੇ ਮੁਲਾਜ਼ਮ ਨੂੰ ਪੱਕੇ ਕਰਨ ਸੰਬੰਧੀ ਇਹ ਮੁੱਖ ਮੰਗਾਂ ਤੇ ਜੋ ਮੀਟਿੰਗ ਆ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਹੋਈ ਤੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਹੋਈ। ਪਰ ਅਸੀਂ ਫੇਰ ਮੰਗ ਕਰਦੇ ਹਾਂ, ਜਿਸ ਤਰ੍ਹਾਂ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਆ ਅਠਵੰਜਾ ਪਰਸੈਂਟ ਆ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਆ ਬਿਆਲੀ ਪਰਸੈਂਟ ਦਾ, ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ। ਪੰਜਾਬ ਸਰਕਾਰ ਜੋ ਡੀਏ ਆ ਜਲਦੀ ਜਾਰੀ ਕਰੇ, ਜਲਦੀ ਵਾਧਾ ਕਰੇ ਤੇ ਸਰਕੂਲਰ ਜਾਰੀ ਕਰੇ। ਦੂਜੇ ਪਾਸੇ ਜੋ ਛੇਵਾਂ ਪੇ ਕਮਿਸ਼ਨ ਦਾ ਏਰੀਅਰ ਆ ਲਗਭਗ ਅਠਾਰਾਂ ਹਜ਼ਾਰ ਕਰੋੜ ਤੋਂ ਉੱਪਰ ਬਣਦਾ, ਜਿਸ ਏਰੀਏ ਨੂੰ ਲੈ ਕੇ ਕਈ ਮੀਟਿੰਗਾਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਹੋ ਚੁੱਕੀਆਂ ਹਨ। ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਵੀ ਅਠਾਰਾਂ ਹਜ਼ਾਰ ਕਰੋੜ ਦਾ ਜੋ ਏਰੀਅਰ ਆ ਜੋ ਮੁਲਾਜ਼ਮਾਂ ਨੂੰ ਦੋ ਜਾਂ ਤਿੰਨ ਕਿਸ਼ਤਾਂ ਵਿੱਚ ਦਿੱਤਾ ਜਾਵੇ। ਜੋ ਰਿਟਾਇਰਮੈਂਟ ਸਾਥੀ ਉਹਨਾਂ ਦੀ ਮੁੱਖ ਮੰਗ ਆ ਕਿ ਸਾਨੂੰ ਫੈਕਟਰ ਦੋ ਪੁਆਇੰਟ ਉਨਾਹਠ ਹਰ ਹਾਲਤ ਦੇ ਵਿੱਚ ਲਾਗੂ ਕੀਤਾ ਜਾਵੇ, ਜਿਸ ਨੂੰ ਲੈ ਕੇ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਨਾਲ ਵੀ ਹੋਈ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਵੀ ਹੋਈ ਜਾਂ ਸਬ ਕਮੇਟੀ ਨਾਲ ਵੀ ਹੋਈਆਂ, ਪਰ ਅਜੇ ਤੱਕ ਜੋ ਫੈਕਟਰ ਦੋ ਪੁਆਇੰਟ ਉਨਾਹਠ ਨਹੀਂ ਲਾਗੂ ਕੀਤਾ ਗਿਆ। ਸਭ ਤੋਂ ਵੱਡੀ ਮੰਗ ਆ ਜੀ ਅੱਜ ਦੀ, ਦੋ ਹਜ਼ਾਰ ਚਾਰ ਤੋਂ ਜੋ ਭਰਤੀ ਹੋਏ ਮੁਲਾਜ਼ਮਾਂ ਉਹਨਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਨੂੰ ਲਾਗੂ ਕਰਨ ਸੰਬੰਧੀ ਪੰਜਾਬ ਭਵਨ ਚੰਡੀਗੜ੍ਹ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਹੋਈ, ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਚੋਣ ਲੜਨ ਤੋਂ ਪਹਿਲਾਂ ਕਹਿੰਦਾ ਹੁੰਦਾ ਸੀ ਵੀ ਜਦੋਂ ਸਾਡੀ ਸਰਕਾਰ ਆ ਗਈ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰਾਂਗੇ ਤੇ ਮੁਲਾਜ਼ਮ ਜਾ ਕੇ ਬਹਿਣਾ ਹੁੰਦਾ ਸੀ। ਪੰਜਾਬ ਸਰਕਾਰ ਵੱਲੋਂ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਨੋਟਿਸ ਜਾਰੀ ਕੀਤਾ ਗਿਆ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮਾਂ ਜੋ ਬਹਾਲ ਕਰ ਦਿੱਤੀ ਆ। ਪਰ ਬੜੀ ਹੈਰਾਨ ਵਾਲੀ ਗੱਲ ਆ, ਸਰਕਾਰ ਬਣੀ ਨੂੰ ਪੌਣੇ ਸਾਲ ਪੌਣੇ ਚਾਰ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਅਜੇ ਤੱਕ ਪੁਰਾਣੀ ਪੈਨਸ਼ਨ ਸਕੀਮ ਲਾਗੂ ਨਹੀਂ ਹੋਈ। ਦੂਜੇ ਪਾਸੇ ਕੇਂਦਰ ਸਰਕਾਰ ਵੱਲੋਂ ਧੱਕੇ ਨਾਲ ਯੂਪੀਐਸ ਜੋ ਲਾਗੂ ਕੀਤੀ ਗਈ ਆ, ਅਸੀਂ ਨਿੰਦਾ ਕਰਦੇ ਹਾਂ। ਅਸੀਂ ਮੰਗ ਕਰਦੇ ਹਾਂ ਕਿ ਨਾ ਐਨਪੀਐਸ ਮਨਜ਼ੂਰ ਆ, ਨਾ ਯੂਪੀਐਸ ਮਨਜ਼ੂਰ ਆ, ਹਰ ਹਾਲਤ ਦੇ ਵਿੱਚ ਓਲਡ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ। ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਵੱਲੋਂ ਤਿੰਨ ਦਿਨ ਦੀ ਹੜਤਾਲ ਕੀਤੀ ਗਈ ਸੀ, ਦੋ, ਤਿੰਨ ਤੇ ਚਾਰ ਦਸੰਬਰ ਦੀ। ਪਰ ਬੜੀ ਹਾਸੋਹੀਣ ਵਾਲੀ ਗੱਲ ਆ ਕਿ ਹੜਤਾਲ ਬਹੁਤ ਵੱਡੀ ਗਿਣਤੀ ਵਿੱਚ ਹੋਈ, ਜੋ ਉਹਨਾਂ ਦੇ ਆਗੂਆਂ ਦੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਆਉਣ ਵਾਲੀ ਉੱਨੀ ਦਸੰਬਰ ਨੂੰ ਹੋਣੀ ਆ। ਅਸੀਂ ਮੰਗ ਕਰਦੇ ਹਾਂ ਮਾਨ ਸਰਕਾਰ ਤੋਂ ਵੀ ਜੋ ਕੱਚੇ ਮੁਲਾਜ਼ਮਾਂ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਆ, ਉਹਨਾਂ ਨੂੰ ਹਰ ਹਾਲਤ ਦੇ ਵਿੱਚ ਰੈਗੂਲਰ ਕੀਤਾ ਜਾਵੇ ਬਿਨਾਂ ਸ਼ਰਤ ਤੋਂ। ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੰਮਦ ਥਰਮਲ ਪਲਾਂਟ ਦੇ ਵਿੱਚ ਵੀਹ ਵੀਹ ਸਾਲਾਂ ਤੋਂ ਠੇਕੇਦਾਰਾਂ ਕੋਲ ਬਾਰਾਂ ਜਾਂ ਪੰਦਰਾਂ ਹਜ਼ਾਰ ਦੇ ਕੰਮ ਕੰਮ ਕਰਦੇ ਆ, ਬਾਰਾਂ ਹਜ਼ਾਰ ਜਾਂ ਪੰਦਰਾਂ ਹਜ਼ਾਰ ਦੇ ਬਹੁਤ ਘੱਟ ਤਨਖਾਹ ਵਾ। ਅਸੀਂ ਮੰਗ ਕਰਦੇ ਹਾਂ ਕਿਉਂਕਿ ਸਤਾਰਾਂ ਦਸੰਬਰ ਨੂੰ ਮੀਟਿੰਗ ਡਾਇਰੈਕਟਰ ਵੰਡ ਨਾਲ ਹੋਣੀ ਅੱਜ, ਜੋ ਕਿ ਕੱਚੇ ਮੁਲਾਜ਼ਮਾਂ ਦੀ, ਤੇ ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਦਾ ਹੱਲ ਕੀਤਾ ਜਾਵੇ, ਕੱਚੇ ਮੁਲਾਜ਼ਮਾਂ ਨੂੰ ਬਿਨਾਂ ਸ਼ਰਤ ਰੈਗੂਲਰ ਕੀਤਾ ਜਾਵੇ। ਆਉਣ ਵਾਲੀ ਉੱਨੀ ਦਸੰਬਰ ਨੂੰ ਮੀਟਿੰਗ ਸੀਐਮਡੀ ਪਾਵਰਕੌਮ ਨਾਲ ਹੋਣੀ ਆ। ਅਸੀਂ ਸੀਐਮਡੀ ਤੋਂ ਮੰਗ ਕਰਦੇ ਹਾਂ ਵੀ ਕੱਚੇ ਮੁਲਾਜ਼ਮਾਂ ਜਾਂ ਆਊਟਸੋਰਸ ਕਾਮਿਆਂ ਉਹਨਾਂ ਨੂੰ ਹਰ ਹਾਲਤ ਦੇ ਵਿੱਚ ਪੱਕਾ ਕੀਤਾ ਜਾਵੇ। ਧੰਨਵਾਦ।
ਹਾਂਜੀ, ਧੰਨਵਾਦ ਜੀ। ਜੋ ਵੀਡੀਓ ਦੇ ਵਿੱਚ ਮੈਨੂੰ ਚੰਗੀ ਲੱਗੀ, ਜੋ ਇਹਨਾਂ ਨੇ ਮੈਨੂੰ ਅੱਜ ਪੂਰੀ ਜਾਣਕਾਰੀ ਦਿੱਤੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਬਾਈ।